ਫਰੀਡਮ ਨਾਂ ਦੀ ਇਹ ਬਾਈਕ ਜਿਹੜੀ CNG ਤੇ ਵੀ ਚੱਲਦੀ ਹੈ ਤੇ ਨਾਲ ਨਾਲ ਪੈਟਰੋਲ ਤੇ ਵੀ ਚੱਲਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ CNG 1 kilo ਦੇ ਨਾਲ 100 ਕਿਲੋਮੀਟਰ ਦਾ ਕੰਪਨੀ ਜਿਹੜੀ ਆ ਉਹ ਦਾਅਵਾ ਕਰਦੀ ਹੈ ਕਿ 100 ਕਿਲੋਮੀਟਰ ਦੀ ਐਵਰੇਜ ਹੋਊਗੀ। ਜੇ ਟੈਂਕੀ ਵਿਖਾਈਏ ਤਾਂ ਇਹ ਦੇਖ ਲਓ, ਇਹ ਜਿਹੜਾ ਇਹ ਪੈਟਰੋਲ ਦਾ ਟੈਂਕ ਦਿੱਤਾ ਹੋਇਆ ਜਿਹਦੇ ਵਿੱਚ 2 ਲੀਟਰ ਤੇਲ ਪਊਗਾ ਤੇ ਇਹਦੇ ਨਾਲ ਜਿਹੜਾ ਇਹ ਵਾਲਾ ਜਿਹੜਾ ਸੈਕਸ਼ਨ ਆ ਇਹਦੇ ਵਿੱਚ CNG fill ਹੋਊਗੀ। ਦੇਖ ਲਓ, ਇੱਕ ਸਵਿਚ ਲੱਗਾ ਹੋਇਆ, ਇੱਥੇ ਕਰਦੇ ਆ ਤਾਂ CNG, ਇੱਧਰ ਕਰਦੇ ਆ ਤਾਂ ਪੈਟਰੋਲ। ਪੈਟਰੋਲ ਜਾਂ CNG ਨੂੰ ਚੇਂਜ ਕਰਨ ਦਾ ਕੋਈ ਜ਼ਿਆਦਾ ਫੰਡਾ ਨਹੀਂ, ਸਿਰਫ ਇੱਕ ਬਟਨ ਤੋਂ ਹੀ ਤੁਸੀਂ ਇਹਨੂੰ ਚੇਂਜ ਕਰ ਸਕਦੇ ਹੋ। ਕਿਵੇਂ ਲੱਗੀ ਵੀਡੀਓ, ਕਿਹੋ ਜਿਹੇ ਲੱਗੇ ਫੀਚਰ, ਇੱਕ ਵਾਰ ਕਮੈਂਟ ਜ਼ਰੂਰ ਕਰਿਓ। ਇਸ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਮਾਰਕੀਟ ਦੇ ਵਿੱਚ ਜਿਹੜੇ ਮੋਟਰਸਾਈਕਲ ਆ, ਬਾਈਕ ਹੈ, ਬਹੁਤ ਤਰ੍ਹਾਂ ਤਰ੍ਹਾਂ ਦੇ ਆ ਗਏ। ਕੋਈ ਐਵਰੇਜ ਪੱਖੋਂ ਬਹੁਤ ਜ਼ਿਆਦਾ ਵਧੀਆ, ਕੋਈ ਪਿਕਅਪ, ਕੋਈ ਆਪਦੀ ਪਾਵਰ। ਪਰ ਬਜਾਜ ਕੰਪਨੀ ਵੱਲੋਂ ਇੱਕ ਜਿਹੜਾ ਹੁਣ ਬਾਈਕ ਦੀ ਲਾਂਚਿੰਗ ਕੀਤੀ ਆ, ਉਹ ਤੁਹਾਨੂੰ ਵਿਖਾਵਾਂਗੇ। ਫਰੀਡਮ ਨਾਂ ਦੀ ਇਹ ਬਾਈਕ ਜਿਹੜੀ CNG ਤੇ ਵੀ ਚੱਲਦੀ ਹੈ ਤੇ ਨਾਲ ਨਾਲ ਪੈਟਰੋਲ ਤੇ ਵੀ ਚੱਲਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ CNG 1 kilo ਦੇ ਨਾਲ 100 ਕਿਲੋਮੀਟਰ ਦਾ ਕੰਪਨੀ ਜਿਹੜੀ ਆ ਉਹ ਦਾਅਵਾ ਕਰਦੀ ਹੈ ਕਿ 100 ਕਿਲੋਮੀਟਰ ਦੀ ਐਵਰੇਜ ਹੋਊਗੀ। ਆਓ ਇੱਕ ਵਾਰ ਵੇਖਦੇ ਹਾਂ ਇਸ ਮੋਟਰਸਾਈਕਲ ਦੇ ਵਿੱਚ, ਇਸ ਬਾਈਕ ਦੇ ਵਿੱਚ ਫੀਚਰ ਕੀ ਕੀ ਆ। ਸਭ ਤੋਂ ਪਹਿਲਾਂ ਜੇ ਦਿਖਾਈਏ ਇਹਦੀ LED panel light, ਤਾਂ ਤੁਸੀਂ ਦੇਖਦੇ ਹੋ ਕਿ ਇਹ ਜਿਹੜੀ ਆ LED panel ਆ ਇਹਦਾ ਜਿਹੜਾ ਇਹ ਸੋਹਣਾ ਤੇ ਅਮੇਜ਼ਿੰਗ ਦਿੱਤਾ ਹੋਇਆ। ਉਸ ਜੇ ਟੈਂਕੀ ਵਿਖਾਈਏ ਤਾਂ ਇਹ ਦੇਖ ਲਓ, ਇਹ ਜਿਹੜਾ ਇਹ ਪੈਟਰੋਲ ਦਾ ਟੈਂਕ ਦਿੱਤਾ ਹੋਇਆ ਜਿਹਦੇ ਵਿੱਚ 2 ਲੀਟਰ ਤੇਲ ਪਊਗਾ ਤੇ ਇਹਦੇ ਨਾਲ ਜਿਹੜਾ ਇਹ ਵਾਲਾ ਜਿਹੜਾ ਸੈਕਸ਼ਨ ਆ ਇਹਦੇ ਵਿੱਚ CNG fill ਹੋਊਗੀ। 2 ਕਿਲੋ ਜਿਹੜੀ ਹੈ ਇਹ CNG ਪਊਗੀ, 2 ਲੀਟਰ ਜਿਹੜਾ ਪੈਟਰੋਲ ਪਊਗਾ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਆ ਕਿ CNG ਦੀ ਜਿਹੜੀ ਐਵਰੇਜ ਆ 1 ਕਿਲੋ ਨਾਲ 100 ਕਿਲੋਮੀਟਰ ਚੱਲੂਗਾ, ਜਿਵੇਂ ਇਹ ਕੰਪਨੀ ਦੱਸ ਰਹੀ ਆ। ਦੂਜੀ ਉਸ ਤੋਂ ਬਾਅਦ ਗੱਲ ਇਹ ਹੈ ਕਿ ਇਹ ਦੇਖ ਲਓ, ਇੱਕ ਸਵਿਚ ਲੱਗਾ ਹੋਇਆ, ਇੱਥੇ ਕਰਦੇ ਆ ਤਾਂ CNG, ਇੱਧਰ ਕਰਦੇ ਆ ਤਾਂ ਪੈਟਰੋਲ। ਪੈਟਰੋਲ ਜਾਂ CNG ਨੂੰ ਚੇਂਜ ਕਰਨ ਦਾ ਕੋਈ ਜ਼ਿਆਦਾ ਫੰਡਾ ਨਹੀਂ, ਸਿਰਫ ਇੱਕ ਬਟਨ ਤੋਂ ਹੀ ਤੁਸੀਂ ਇਹਨੂੰ ਚੇਂਜ ਕਰ ਸਕਦੇ ਹੋ। ਇਸ ਦੇ ਨਾਲ ਹੀ ਕਈ ਜਿਹੜੇ ਐਕਸਟਰਾ ਫੀਚਰ ਆ, ਇਹ ਦੇਖੋ, ਕਈ ਵਾਰੀ ਪਹਿਲਾਂ ਅਸੀਂ ਦੇਖਦੇ ਸੀ ਕਿ ਕੋਈ ਜੋਮੈਟੋ ਵਾਲੇ ਜਾਂ ਕੋਈ ਸਵਿਗੀ ਵਾਲੇ ਜਾਂ ਜਿਹੜੇ ਆਨਲਾਈਨ ਜੋ ਵੀ ਕੰਮ ਕਰਦੇ ਆ ਡਿਲੀਵਰੀ ਦਾ, ਉਹਨਾਂ ਵਾਸਤੇ ਇਹ ਮਸਤ ਫੀਚਰ ਆ, ਕਿਉਂਕਿ ਜਿਹੜਾ ਇੱਥੇ USB port ਦਿੱਤਾ ਹੋਇਆ, ਇਸ ਪੋਰਟ ਦੇ ਨਾਲ ਅਸੀਂ ਚਾਰਜ ਵੀ ਲਾ ਸਕਦੇ ਆ। ਤੇ ਇਹਦੇ ਨਾਲ ਇੱਕ ਜਿਹੜਾ ਸਭ ਤੋਂ ਅਮੇਜ਼ਿੰਗ ਫੀਚਰ ਜਿਹੜਾ ਇਹ ਹੈ ਕਿ ਇਹ ਜਿਹੜੀ ਇਹ ਸਕਰੀਨ ਹੈ, ਜੇ ਤੁਹਾਨੂੰ ਜਗਾ ਕੇ ਵਿਖਾ ਦਈਏ, ਇਹ ਸਕਰੀਨ ਦੇ ਵਿੱਚ ਇੱਕ ਬਲੂਟੁੱਥ ਦੀ ਆਪਸ਼ਨ ਆਉਂਦੀ ਆ। ਬਲੂਟੁੱਥ ਦੇ ਨਾਲ ਜਿਹੜਾ ਫੋਨ ਆਪਣਾ ਅਟੈਚ ਹੋ ਜਾਊਗਾ, ਕੋਈ ਵੀ ਮੈਸੇਜ, ਕੋਈ ਵੀ ਕਾਲ ਉਹ ਜਿਹੜੀ ਉਹ ਸਾਨੂੰ ਸ਼ੋ ਹੋਊਗੀ। ਜੇਕਰ ਫੋਨ ਅਸੀਂ ਚੱਕਣਾ ਆ ਤਾਂ ਆ ਇੱਕ ਸਪੈਸ਼ਲ ਜਿਹੜਾ ਇੱਕ ਲੱਗਿਆ ਹੋਇਆ ਇੱਥੇ ਬਟਨ, ਇਹਦੇ ਨਾਲ ਅਸੀਂ ਫੋਨ ਵੀ ਚੱਕ ਸਕਦੇ ਆ ਜਾਂ ਕੱਟ ਵੀ ਸਕਦੇ ਆ। ਕਿ ਇਹਦੀ ਸੀਟ ਵਗੈਰਾ, ਇਹਦਾ ਸਪੇਸ ਜਿਹੜੀ ਹੈ ਉਹ ਵੀ ਕਾਫੀ ਆ, ਕਿਉਂਕਿ ਕਈ ਵਾਰ ਇਹ ਦੇਖਦੇ ਆ ਕਿ ਕਈ ਜਿਹੜੇ ਦੁੱਧ ਦਾ ਕੰਮ ਕਰਦੇ ਆ ਵੀਰ ਦੋਧੀ, ਉਹ ਦੋਧੀਆਂ ਦਾ ਕੀ ਹੁੰਦਾ ਹੈ ਕਿ ਆਹ ਜਿਹੜੇ ਦੇਖੋ ਇਹ ਪੱਕੇ ਤੌਰ ਤੇ ਇਹ ਜਿਹੜੇ ਲੱਗੇ ਹੋਏ ਆ ਕੁੰਡੇ ਵਗੈਰਾ, ਤਾਂ ਉਹਨਾਂ ਦੀ ਜਿਹੜੀ ਅਗਲੀ ਸੀਟ ਦੀ ਸਪੇਸ ਆ ਉਹ ਘਟ ਜਾਂਦੀ ਆ। ਇਹਦੇ ਵਿੱਚ ਜਿਹੜਾ ਸਸਪੈਂਸ਼ਨ ਆ, ਸਸਪੈਂਸ਼ਨ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ 350 ਜਿਹੜਾ ਪਲਸਰ ਸੀ ਉਹਦੇ ਵਰਗੀ ਆ, ਕਿਉਂਕਿ ਇਹਦੇ ਵਿੱਚ ਇੱਕ ਸ਼ੌਕਰ ਸਪਰਿੰਗ ਲੱਗਿਆ ਹੋਇਆ। ਅਗਲੀ ਬ੍ਰੇਕ ਦੀ ਗੱਲ ਕਰੀਏ ਤਾਂ ਅਗਲੀ ਬ੍ਰੇਕ ਜਿਹੜੀ ਇਹ ਡਿਸਕ ਦਿੱਤੀ ਹੋਈ ਹੈ ਤੇ ਜਿਹੜੀ ਪਿਛਲੀ ਆ ਉਹ ਡਰਮ ਬ੍ਰੇਕ। ਦੇਖੋ ਦੋਸਤੋ, ਇਹ ਜਿਹੜਾ ਹੈ ਇਹ ਬੜੇ ਵਧੀਆ ਤੇ ਨਵੇਂ ਫੀਚਰ ਦੇ ਨਾਲ ਜਿਹੜਾ ਹੈ ਇਹ ਬਜਾਜ ਕੰਪਨੀ ਨੇ ਜਿਹੜਾ ਹੈ ਫਰੀਡਮ ਨਾਂ ਦਾ ਇਹ ਮੋਟਰਸਾਈਕਲ ਦੀ ਜਿਹੜੀ ਲਾਂਚਿੰਗ ਕੀਤੀ ਆ। ਕਿਵੇਂ ਲੱਗੀ ਵੀਡੀਓ, ਕਿਹੋ ਜਿਹੇ ਲੱਗੇ ਫੀਚਰ, ਇੱਕ ਵਾਰ ਕਮੈਂਟ ਜ਼ਰੂਰ ਕਰਿਓ। ਇਸ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਗੱਲ ਆਉਂਦੀ ਹੈ ਇਹ ਮੋਟਰਸਾਈਕਲ ਨੂੰ ਆਰਡਰ ਕਰਨ ਦੀ। ਜੇ ਤੁਸੀਂ ਵੀ ਚਾਹੁੰਦੇ ਹੋ ਇਹਦੀ ਟੈਸਟ ਡਰਾਈਵ ਤਾਂ ਟੈਸਟ ਡਰਾਈਵ ਫ੍ਰੀ ਹੋਊਗੀ, ਤੇ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਇੱਕ ਵਾਰ ਬੋਰਡ ਦੇਖ ਲਓ, ਉਹਦੇ ਉੱਪਰ ਜਿਹੜੇ ਨੰਬਰ ਦੇਖ ਲਓ। ਇਹ ਗਣੇਸ਼ ਜੀ ਮੋਟਰ ਸਰਦੂਲਗੜ੍ਹ ਬੱਸ ਸਟੈਂਡ ਦੇ ਬਿਲਕੁਲ ਨੇੜੇ। ਜੇਕਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਇਸ ਨੰਬਰਾਂ ਤੇ ਕਾਲ ਕਰੋ, ਤੇ ਜੇਕਰ ਇਹਦੀ ਟੈਸਟ ਡਰਾਈਵ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰ ਇੱਥੇ ਇਸ ਏਜੰਸੀ ਦੇ ਵਿੱਚ, ਬਜਾਜ ਏਜੰਸੀ ਦੇ ਵਿੱਚ ਵਿਜ਼ਿਟ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।